ਮੈਂ ਸਿਮਰਨਦੀਪ ਸਿੰਘ ਆਪਣੇ ਵਾਅਦਿਆਂ ਤੇ ਬਿਲਕੁਲ ਕਾਇਮ ਬਰ ਕਾਇਮ ਆ। ਮੈਂ ਹਲਕਾ ਲੁਧਿਆਣਾ ਨੂੰ ਬਿਲਕੁਲ ਸਹੀ ਉਮੀਦਵਾਰ ਜਿਹੜਾ ਵਾਂ ਮੈਂ ਹੀ ਹਾਂ। ਕਾਰਨ ਕੀ ਹੈ, ਮੈਂ ਹੁਣ ਤੱਕ ਆਪਣੇ ਆਪ ਨੂੰ ਮੇਨਟੇਨ ਰੱਖਿਆ, ਨਾ ਮੈਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ, ਨਾ ਮੈਂ ਕਿਸੇ ਤੋਂ ਰਿਸ਼ਵਤ ਜਾਂ ਗਲਤ ਕੰਮ ਕੀਤਾ, ਨਾ ਮੈਂ ਕਿਸੇ ਨੂੰ ਪਰੇਸ਼ਾਨ ਕੀਤਾ ਔਰ ਨਾ ਹੀ ਮੈਂ ਵੋਟ ਵਾਸਤੇ ਨਾ ਹੀ ਮੈਂ ਵੋਟ ਵਾਸਤੇ ਕਿਸੇ ਨੂੰ ਪੈਸੇ, ਨਸ਼ੇ, ਸ਼ਰਾਬ ਦਿੱਤੇ। ਮੈਂ ਆਪਣੇ ਨਾਰੇ ਤੇ ਕਾਇਮ ਹਾਂ। ਅਸੀਂ ਨਹੀਂ ਵੰਡਣੇ ਪੈਸੇ, ਨਸ਼ੇ, ਸ਼ਰਾਬ। ਅਸੀਂ ਬਚਾਉਣਾ ਆਪਣਾ ਭਾਰਤ ਤੇ ਪੰਜਾਬ। ਆਓ ਬਦਲੀਏ ਪੰਜਾਬ ਅਤੇ ਭਾਰਤ ਦੀ ਰਾਜਨੀਤੀ। ਮੈਂ ਬਹੁਤ ਜ਼ਿਆਦਾ ਪੋਜ਼ਿਟਿਵ ਹਾਂ ਔਰ ਅੱਗੇ ਨਾਲੋਂ ਮੇਰੇ ਹੌਸਲੇ ਵਿੱਚ ਵੀ ਹੋਰ ਵਾਧਾ ਹੋ ਰਿਹਾ ਹੈ ਔਰ ਮੇਰੀ VOTING ਵਿੱਚ ਵੀ ਬਹੁਤ ਜ਼ਿਆਦਾ ਵਾਧਾ ਹੋ ਰਿਹਾ। ਜਿਉਂ ਜਿਉਂ ਲੋਕਾਂ ਵਿੱਚ ਗੱਲ ਜਾ ਰਹੀ ਹੈ, ਲੋਕ ਮੈਨੂੰ ਆਪਣਾ ਮੈਂਬਰ ਪਾਰਲੀਮੈਂਟ ਮੰਨੀ ਬੈਠੇ ਨੇ। ਕਾਰਨ ਕਾਰਨ ਸਾਫ਼ ਹੈ ਕਿ ਲੋਕ ਸੌਹਾਂ ਖਾ ਰਹੇ ਨੇ ਵੀ ਤੈਨੂੰ ਵੋਟ ਪਾਣੀ ਹੈ ਤੇ ਤੈਨੂੰ ਵੋਟ ਪਾਣੀ ਹੈ। ਔਰ ਜਿਸ ਦਿਨ ਮੈਂ ਜਿੱਤ ਗਿਆ, ਇਹ ਸਾਰਾ ਜਿੰਨਾ ਵੀ ਹੈ ਲੋਕਾਂ ਨੇ ਪੈਸੇ ਕਰਕੇ ਕੂੜੇ ਦਾ ਢੇਰ ਐਡਾ ਲਾਤਾ ਮੇਰੇ ਮੂਹਰੇ ਵੀ ਮੈਂ ਤਾਂ ਪੈਸਾ ਲਾ ਕੇ ਜਿੱਤ ਜੂੰਗਾ, ਮੈਂ ਤਾਂ ਟਿਕਟ ਖਰੀਦ ਕੇ ਲੋਕੀ ਕਹਿੰਦੇ ਜਿੱਤ ਜੂੰਗਾ, ਮੈਂ ਤਾਂ ਐਂ ਕਰਕੇ ਜਿੱਤ ਜੂੰਗਾ। ਉਹ ਕੋਈ ਪੱਤਾ ਨਹੀਂ ਚੱਲਣਾ, ਸਾਰੇ ਪੱਤੇ ਫੇਲ ਹੋ ਜਾਣੇ ਐ। ਉਹ ਲੋਕ ਪਤਾ ਨਹੀਂ ਕੀ ਕੁਛ ਕਰ ਰਹੇ ਨੇ, ਕਿਹੜੇ ਹੱਥ ਕੰਡੇ ਅਪਣਾ ਰਹੇ ਨੇ ਜਿੱਤਣ ਵਾਸਤੇ, ਪਰ ਅਸੀਂ ਇਹੋ ਜਿਹਾ ਕੁਛ ਨਹੀਂ। ਅਸੀਂ ਹਾਲੇ ਡਿਜੀਟਲ ਪ੍ਰਚਾਰ ਵੀ ਕੀਤਾ, ਡੋਰ ਟੂ ਡੋਰ ਜਾ ਰਹੇ ਹਾਂ, ਹਾਲੇ ਅਸੀਂ ਪਿੰਡਾਂ ਦਾ ਰੁੱਖ ਕਰਾਂਗੇ। ਉਹ ਲੋਕੀ ਸਾਨੂੰ welcome ਕਰ ਰਹੇ ਨੇ, ਲਿਸਟਾਂ ਬਣੀਆਂ ਪਈਆਂ ਨੇ, ਆਓ ਅਸੀਂ ਜਾਵਾਂਗੇ। ਉਹ ਲੋਕ ਕਹਿੰਦੇ ਵੀ ਯਾਰ ਆਜ਼ਾਦ ਖੜ ਗਿਆ। ਉਹ ਮੈਂ ਆਜ਼ਾਦ ਐਵੇਂ ਨਹੀਂ ਖੜਿਆ, ਮੈਂ ਆਜ਼ਾਦ ਤਾਂ ਖੜਿਆ ਵੀ ਆਪਾਂ ਵਿਚਾਰਕ ਤੌਰ ਤੇ ਵੀ ਆਜ਼ਾਦ ਹਾਂ, ਲੋਕਾਂ ਲਈ ਖੜ ਗਏ ਹਾਂ। ਔਰ ਮੈਂ ਪਾਰਟੀਆਂ ਨੂੰ ਜਿਹੜਾ ਟਿਕਟਾਂ ਤੋਂ ਆਪ ਖੁਦ ਮਨਾ ਕੀਤਾ, ਮੈਨੂੰ ਦੇ ਰਹੇ ਨੇ। ਮੇਰੇ ਨਾਲ ਹਾਲਾਂਕਿ ਪੁਰਾਣੇ ਜਿਹੜੇ ਜੁੜੇ ਹੋਏ ਲੋਕ ਹੈ ਕੁਝ ਪਾਰਟੀਆਂ, ਉਹ ਹਾਲੇ ਵੀ ਮੇਰੀ ਸਪੋਰਟ 'ਚ ਹੀ ਨੇ, ਕਿਤੇ ਬਾਹਰ ਨਹੀਂ ਗਏ। ਸਿਰਫ ਤੇ ਸਿਰਫ ਪ੍ਰੋਬਲਮ ਕੀ ਆ ਰਹੀ ਹੈ ਵੀ ਲੋਕ ਸਮਝਦੇ ਪਤਾ ਨਹੀਂ ਆਜ਼ਾਦ ਤੇ ਐਵੇਂ ਹੈ, ਐਵੇਂ ਨਹੀਂ ਹੈ ਬਾਈ ਜੀ, ਕੋਈ ਨਾ ਕੋਈ ਨਾਲ ਸਾਡੇ ਵਧੀਆ ਬੰਦੇ ਕੰਮ ਕਰ ਰਹੇ, ਟੀਮ ਵਧੀਆ ਵਾ। ਆ ਟਿਕਟ ਹੁਣੇ ਆਈ ਹੈ, ਆ ਭੇਜੀ ਹੈ ਟਿਕਟ, ਪਰ ਮੈਂ ਉਹਨੂੰ ਕਿਹਾ ਤੇਰੀ ਟਿਕਟ ਭਰਾਵਾ ਭੇਜੀ ਦਿੱਲੀੋਂ, ਧੰਨਵਾਦ ਹੈ ਤੇਰਾ ਬਾਈ, ਪਰ ਸਮੱਸਿਆ ਕੀ ਹੈ, ਮੈਂ ਹੁਣ ਆਪਣਾ ਮਨ ਆਜ਼ਾਦ ਖੜਨ ਤੇ ਹੀ ਬਣਾਇਆ ਹੋਇਆ।
ਹਾਂਜੀ ਬਾਈ ਜੀ, ਮੈਂਬਰ ਪਾਰਲੀਮੈਂਟ ਉਮੀਦਵਾਰ ਖੜੇ ਹੋ ਰਹੇ ਹੋ, ਕੀ ਸੋਚ ਕੇ, ਕੀ ਵਿਜ਼ਨ ਹੈ?
ਹਾਂ, ਵਿਜ਼ਨ ਮੈਂ ਤੁਹਾਨੂੰ ਸਭ ਨੂੰ ਹੁਣ ਕਲੀਅਰ ਕਰ ਚੁੱਕਿਆ, ਕਿਉਂਕਿ ਤੁਸੀਂ ਚੈਨਲਾਂ ਤੇ ਦੇਖ ਚੁੱਕੇ ਹੋ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਨਿਰੰਤਰ। ਮੈਂ ਸਿਮਰਨਦੀਪ ਸਿੰਘ ਆਪਣੇ ਵਾਅਦਿਆਂ ਤੇ ਬਿਲਕੁਲ ਕਾਇਮ ਬਰ ਕਾਇਮ ਆ। ਮੈਂ ਹਲਕਾ ਲੁਧਿਆਣਾ ਨੂੰ ਬਿਲਕੁਲ ਸਹੀ ਉਮੀਦਵਾਰ ਜਿਹੜਾ ਵਾਂ ਮੈਂ ਹੀ ਹਾਂ। ਕਾਰਨ ਕੀ ਹੈ, ਮੈਂ ਹੁਣ ਤੱਕ ਆਪਣੇ ਆਪ ਨੂੰ ਮੇਨਟੇਨ ਰੱਖਿਆ, ਨਾ ਮੈਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ, ਨਾ ਮੈਂ ਕਿਸੇ ਤੋਂ ਰਿਸ਼ਵਤ ਜਾਂ ਗਲਤ ਕੰਮ ਕੀਤਾ, ਨਾ ਮੈਂ ਕਿਸੇ ਨੂੰ ਪਰੇਸ਼ਾਨ ਕੀਤਾ ਔਰ ਨਾ ਹੀ ਮੈਂ ਵੋਟ ਵਾਸਤੇ ਨਾ ਹੀ ਮੈਂ ਵੋਟ ਵਾਸਤੇ ਕਿਸੇ ਨੂੰ ਪੈਸੇ, ਨਸ਼ੇ, ਸ਼ਰਾਬ ਦਿੱਤੇ। ਮੈਂ ਆਪਣੇ ਨਾਰੇ ਤੇ ਕਾਇਮ ਹਾਂ। ਅਸੀਂ ਨਹੀਂ ਵੰਡਣੇ ਪੈਸੇ, ਨਸ਼ੇ, ਸ਼ਰਾਬ। ਅਸੀਂ ਬਚਾਉਣਾ ਆਪਣਾ ਭਾਰਤ ਤੇ ਪੰਜਾਬ। ਆਓ ਬਦਲੀਏ ਪੰਜਾਬ ਅਤੇ ਭਾਰਤ ਦੀ ਰਾਜਨੀਤੀ। ਔਰ ਮੈਂ ਬਹੁਤ ਜ਼ਿਆਦਾ ਪੋਜ਼ਿਟਿਵ ਹਾਂ ਔਰ ਅੱਗੇ ਨਾਲੋਂ ਮੇਰੇ ਹੌਸਲੇ ਵਿੱਚ ਵੀ ਹੋਰ ਵਾਧਾ ਹੋ ਰਿਹਾ ਹੈ ਔਰ ਮੇਰੀ VOTING ਵਿੱਚ ਵੀ ਬਹੁਤ ਜ਼ਿਆਦਾ ਵਾਧਾ ਹੋ ਰਿਹਾ। ਜਿਉਂ ਜਿਉਂ ਲੋਕਾਂ ਵਿੱਚ ਗੱਲ ਜਾ ਰਹੀ ਹੈ, ਲੋਕ ਮੈਨੂੰ ਆਪਣਾ ਮੈਂਬਰ ਪਾਰਲੀਮੈਂਟ ਮੰਨੀ ਬੈਠੇ ਨੇ ਔਰ ਵਾਕਈ ਹੀ ਚਾਰ ਤਰੀਕ ਨੂੰ ਮੈਨੂੰ ਬਹੁਤ ਵਧੀਆ ਭਾਰੀ ਬਹੁਮਤ ਨਾਲ ਮੈਂ ਜਿੱਤ ਕੇ ਪਾਰਲੀਮੈਂਟ ਵਿੱਚ ਜਾਊਂਗਾ ਜਾਊਂਗਾ। ਕਾਰਨ ਕਾਰਨ ਸਾਫ਼ ਹੈ ਕਿ ਲੋਕ ਸੌਹਾਂ ਖਾ ਰਹੇ ਨੇ ਵੀ ਤੈਨੂੰ ਵੋਟ ਪਾਣੀ ਹੈ ਤੇ ਤੈਨੂੰ ਵੋਟ ਪਾਣੀ ਹੈ।
ਔਰ ਜਿਸ ਦਿਨ ਮੈਂ ਜਿੱਤ ਗਿਆ, ਇਹ ਸਾਰਾ ਜਿੰਨਾ ਵੀ ਹੈ ਲੋਕਾਂ ਨੇ ਪੈਸੇ ਕਰਕੇ ਕੂੜੇ ਦਾ ਢੇਰ ਐਡਾ ਲਾਤਾ ਮੇਰੇ ਮੂਹਰੇ ਵੀ ਮੈਂ ਤਾਂ ਪੈਸਾ ਲਾ ਕੇ ਜਿੱਤ ਜੂੰਗਾ, ਮੈਂ ਤਾਂ ਟਿਕਟ ਖਰੀਦ ਕੇ ਲੋਕੀ ਕਹਿੰਦੇ ਜਿੱਤ ਜੂੰਗਾ, ਮੈਂ ਤਾਂ ਐਂ ਕਰਕੇ ਜਿੱਤ ਜੂੰਗਾ। ਉਹ ਕੋਈ ਪੱਤਾ ਨਹੀਂ ਚੱਲਣਾ, ਸਾਰੇ ਪੱਤੇ ਫੇਲ ਹੋ ਜਾਣੇ ਆ। ਉਹ ਲੋਕ ਪਤਾ ਨਹੀਂ ਕੀ ਕੁਛ ਕਰ ਰਹੇ ਨੇ, ਕਿਹੜੇ ਹੱਥ ਕੰਡੇ ਅਪਣਾ ਰਹੇ ਨੇ ਜਿੱਤਣ ਵਾਸਤੇ, ਪਰ ਅਸੀਂ ਇਹੋ ਜਿਹਾ ਕੁਛ ਨਹੀਂ। ਅਸੀਂ ਹਾਲੇ ਡਿਜੀਟਲ ਪ੍ਰਚਾਰ ਵੀ ਕੀਤਾ, ਡੋਰ ਟੂ ਡੋਰ ਜਾ ਰਹੇ ਹਾਂ, ਹਾਲੇ ਅਸੀਂ ਪਿੰਡਾਂ ਦਾ ਰੁੱਖ ਕਰਾਂਗੇ। ਉਹ ਲੋਕੀ ਸਾਨੂੰ welcome ਕਰ ਰਹੇ ਨੇ, ਲਿਸਟਾਂ ਬਣੀਆਂ ਪਈਆਂ ਨੇ, ਆਓ ਅਸੀਂ ਜਾਵਾਂਗੇ, ਪੂਰਾ ਪ੍ਰੋਪਰ ਜਾਵਾਂਗੇ ਔਰ ਪ੍ਰੋਪਰ ਵੋਟਾਂ ਲੈ ਕੇ ਜਿੱਤਾਂਗੇ। ਔਰ ਅਸੀਂ ਆਪਣੀ ਗੱਲ ਪੂਰੀ ਰੱਖੀ ਹੋਈ ਹੈ। ਅੱਗੋਂ ਵੀ ਸਾਨੂੰ ਮਤਲਬ ਕਿ ਇਹ ਲੋਕਾਂ ਨੇ ਵਧੀਆ ਰਿਸਪੌਂਸ ਦਿੱਤਾ। ਹੁਣ ਮੇਰਾ ਕਾਫੀ ਹੱਦ ਤੱਕ ਜਿਹੜਾ ਵਾ ਗ੍ਰਾਫ ਅਪ ਹੋ ਚੁੱਕਾ ਹੋਇਆ। ਲੇਟੈਸਟ ਅਪਡੇਸ਼ਨ ਮੈਂ ਤੁਹਾਨੂੰ ਇਹੀ ਦੇ ਸਕਦਾ ਵੀ ਮੈਂ ਜਿੱਤ ਜੂੰਗਾ। ਹੁਣ ਹੁਣ ਮੈਨੂੰ ਪਤਾ ਲੱਗ ਰਿਹਾ ਵੀ ਲੋਕੀ ਸਮਝ ਚੁੱਕੇ ਹੋਏ ਨੇ ਵੀ ਅਸੀਂ ਸਾਰੇ ਪਾਰਟੀਆਂ ਸਾਰਿਆਂ ਨੂੰ ਦੇਖ ਲੈਣਾ, ਪਰ ਸਾਰਿਆਂ ਦੇ ਵਿੱਚੋਂ ਤੁਹਾਨੂੰ ਹੀ ਸਹੀ ਕਹਿ ਰਹੇ ਹਾਂ। ਬੜੇ ਹੀ ਸੂਝਵਾਨ ਲੋਕ ਮੈਨੂੰ ਸੁਣ ਕੇ, ਇੰਟਰਵਿਊ ਸੁਣ ਕੇ ਮੈਨੂੰ ਕਹਿ ਰਹੇ ਵੀ ਮੈਂ ਤੇਰੀ ਇੰਟਰਵਿਊ ਸੁਣੀ ਆ, ਬਿਲਕੁਲ ਠੀਕ ਬੋਲਿਆ ਵੀ ਤੂੰ ਜਿੱਤ ਸਕਦਾ, ਵੀ ਤੂੰ ਜਿੱਤੇਗਾ। ਔਰ ਮੈਂ ਇਸ ਚੀਜ਼ ਨੂੰ ਕੀ ਹੈ ਪ੍ਰਵਾਨ ਕਰਦਾ ਵੀ ਲੋਕੋ, ਮੈਂ ਜੇ ਤੁਸੀਂ ਵਾਕਈ ਮੈਨੂੰ ਜਿੱਤ ਲਿਆ, ਵੀ ਵਾਕਈ ਮੈਨੂੰ ਵੋਟਾਂ ਪਾ ਦਿੱਤੀਆਂ ਤੇ ਮੈਂ ਜਿੱਤ ਗਿਆ, ਤੇ ਫਿਰ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਬਸ ਫਿਰ ਕੰਮ ਸ਼ੁਰੂ ਹੈ। ਫਿਰ ਤੁਸੀਂ ਦੇਖੋ, ਤੁਹਾਨੂੰ ਜਿੰਨੇ ਵੀ ਮੈਂ ਮੁੱਦੇ ਕਹੇ ਆ, ਮੈਂ ਸਾਰੇ ਦੇ ਸਾਰੇ ਕਰਨੇ ਹੀ ਕਰਨੇ ਆ ਔਰ ਮੈਂ ਕੋਈ ਵੀ ਡਿਲੇ ਪੈਂਡਿੰਗ ਨਹੀਂ ਰੱਖਣਾ। ਅਗਲਾ ਕੰਮ ਲਿਆਉਂਗੇ, ਨਾਲੋਂ ਨਾਲ ਹੀ ਫਟਾਫਟ ਕਰ ਦਿੱਤਾ ਜਾਏਗਾ, ਕਿਉਂਕਿ ਮੈਂ ਉਸ ਟਾਈਮ ਤੇ ਪਾਵਰ ਵਿੱਚ ਹੋਵਾਂਗਾ, ਮੈਂ ਇਕੱਲਾ ਨਹੀਂ ਕਰਾਂਗਾ, ਮੇਰੇ ਨਾਲ ਪੂਰੀ ਸਰਕਾਰ ਦਾ ਤੰਤਰ ਹੋਏਗਾ, ਲੋਕ ਟੀਮ ਅਫਸਰ ਹੋਣਗੇ, ਉਹਨਾਂ ਨੂੰ ਪੂਰਾ ਕਵਾਂਗਾ ਵੀ ਪੂਰਾ ਸਹੀ ਢੰਗ ਨਾਲ ਇਹਨੂੰ ਕੀ ਹੈ ਲਾਗੂ ਕਰੋ ਔਰ ਕੰਮ ਕਰੋ। ਆਪਾਂ ਖਾਨਾ ਪੂਰਤੀ ਨਹੀਂ ਕਰਨੀ, ਆਪਾਂ ਐਕਚੁਅਲ ਕੰਮ ਕਰਨਾ ਹੈ ਜਿਹਦੇ ਵਿੱਚ ਲੋਕੀ ਵਾਕਈ ਕਹਿਣ ਵੀ ਪੰਜ ਸਾਲ ਤਾਂ ਅਸੀਂ ਜਿਤਾਇਆ ਸੀ, ਹੁਣ ਅਗਲੇ ਪੰਜ ਸਾਲ ਤੁਸੀਂ ਚਿੰਤਾ ਨਾ ਕਰੋ, ਘਰ ਬੈਠਿਆਂ ਨੂੰ ਵੋਟਾਂ ਪਾ ਕੇ ਅਗਲੇ ਫਿਰ ਪੰਜ ਸਾਲ, ਫਿਰ ਅਗਲੇ ਫਿਰ ਪੰਜ ਸਾਲ, ਲਗਾਤਾਰ ਇਸ ਉਮੀਦ ਨਾਲ ਅਸੀਂ ਜਾ ਰਹੇ ਹਾਂ ਵੀ ਵਾਕਈ ਹੀ ਅਸੀਂ ਜਿਹੜਾ ਵਧੀਆ ਆਪਣੀ ਪਰਫਾਰਮੈਂਸ ਦੇਵਾਂਗੇ ਔਰ ਅਸੀਂ ਜਿੱਤਾਂਗੇ ਔਰ ਅੱਗੋਂ ਲੋਕਾਂ ਨੂੰ ਜਿਹੜੀ ਹੈ ਬਦਲੀ ਹੋਈ ਰਾਜਨੀਤੀ ਮਿਲੇਗੀ ਔਰ ਮੈਂ ਪੋਜ਼ਿਟਿਵ ਹਾਂ। ਧੰਨਵਾਦ।
ਠੀਕ ਹੈ ਜੀ, ਹੋਰ ਅੱਗੇ ਗੱਲ ਕਰੀਏ ਤਾਂ ਕਿਵੇਂ ਦੇ ਪੁਆਇੰਟ, ਕਿਹੜੀ ਕਿਹੜੀ ਚੀਜ਼ਾਂ ਮਨ 'ਚ ਰੱਖੀਆਂ ਹੋਈਆਂ ਨੇ?
ਹਾਂ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਆਪਣਾ ਸਪਸ਼ਟ ਕਰ ਚੁੱਕਾ ਵੀ ਮੇਰੇ ਇਰਾਦੇ ਨੇਕ ਨੇ, ਨਾ ਤਾਂ ਮੈਂ ਵਿਕਿਆ ਨਾ ਕਦੀ ਬੈਠਿਆ, ਨਾ ਹੀ ਮੇਰਾ ਹੁਣ ਇਹ ਪਲਾਨ, ਨਾ ਹੀ ਅੱਗੋਂ ਹੋਏਗਾ। ਹਾਂ, ਮੈਂ ਜਿਹੜੀ ਮੇਰੇ ਜਿੱਤਣ ਤੋਂ ਬਾਅਦ ਜਿਹੜੇ ਵਾਅਦੇ ਕਰ ਰਿਹਾ ਉਹ ਬਿਲਕੁਲ ਪੂਰੇ ਕਰ ਦਾਂਗਾ ਔਰ ਮੈਂ ਜਿਹੜਾ ਵਾ ਇਸ ਗੱਲ ਲਈ ਵਚਨਬੱਧ ਹਾਂ। ਇਹ ਹੁਣ ਤੁਸੀਂ ਬਿਲਕੁਲ ਤੈਅ ਕਰ ਲਓ, ਜਲਦੀ ਤੋਂ ਜਲਦੀ ਇੱਕ ਤਰੀਕ ਨੂੰ ਵੱਧ ਤੋਂ ਵੱਧ ਮੈਨੂੰ VOTING ਜਦੋਂ ਕਰ ਦਿਓਗੇ, ਰਿਜ਼ਲਟ ਆ ਜਾਏਗਾ, ਮੈਂ ਜਿੱਤ ਜੂੰਗਾ ਤੇ ਫਿਰ ਤੁਸੀਂ ਇੱਕ ਵਧੀਆ ਜਿਹੜਾ ਜਿਹੜਾ ਡਿਫਰੈਂਸ ਆ ਉਹ ਫੀਲ ਕਰੋਗੇ। ਵੱਡੀ ਗੱਲ ਤੁਹਾਨੂੰ ਦੱਸਣ ਲੱਗਾ, ਉਹ ਲੋਕ ਕਹਿੰਦੇ ਵੀ ਯਾਰ ਆਜ਼ਾਦ ਖੜ ਗਿਆ। ਉਹ ਮੈਂ ਆਜ਼ਾਦ ਐਵੇਂ ਨਹੀਂ ਖੜਿਆ, ਮੈਂ ਆਜ਼ਾਦ ਤਾਂ ਖੜਿਆ ਵੀ ਆਪਾਂ ਵਿਚਾਰਕ ਤੌਰ ਤੇ ਵੀ ਆਜ਼ਾਦ ਹਾਂ, ਲੋਕਾਂ ਲਈ ਖੜ ਗਏ ਹਾਂ। ਔਰ ਮੈਂ ਪਾਰਟੀਆਂ ਨੂੰ ਜਿਹੜਾ ਟਿਕਟਾਂ ਤੋਂ ਆਪ ਖੁਦ ਮਨਾ ਕੀਤਾ, ਮੈਨੂੰ ਦੇ ਰਹੇ ਨੇ ਮੇਰੇ ਨਾਲ। ਹਾਲਾਂਕਿ ਪੁਰਾਣੇ ਜਿਹੜੇ ਜੁੜੇ ਹੋਏ ਲੋਕ ਹੈ ਕੁਝ ਪਾਰਟੀਆਂ, ਉਹ ਹਾਲੇ ਵੀ ਮੇਰੀ ਸਪੋਰਟ 'ਚ ਹੀ ਨੇ, ਕਿਤੇ ਬਾਹਰ ਨਹੀਂ ਗਏ। ਸਿਰਫ ਤੇ ਸਿਰਫ ਪ੍ਰੋਬਲਮ ਕੀ ਆ ਰਹੀ ਹੈ ਵੀ ਲੋਕ ਸਮਝਦੇ ਪਤਾ ਨਹੀਂ ਆਜ਼ਾਦ ਤੇ ਐਵੇਂ ਹੈ, ਐਵੇਂ ਨਹੀਂ ਹੈ ਬਾਈ ਜੀ, ਕੋਈ ਨਾ ਕੋਈ ਨਾਲ ਸਾਡੇ ਵਧੀਆ ਬੰਦੇ ਕੰਮ ਕਰ ਰਹੇ, ਟੀਮ ਵਧੀਆ ਵਾ। ਆ ਟਿਕਟ ਹੁਣੇ ਆਈ ਹੈ, ਆ ਭੇਜੀ ਹੈ ਟਿਕਟ, ਪਰ ਮੈਂ ਉਹਨੂੰ ਕਿਹਾ ਤੇਰੀ ਟਿਕਟ ਭਰਾਵਾ ਭੇਜੀ ਦਿੱਲੀੋਂ, ਧੰਨਵਾਦ ਹੈ ਤੇਰਾ ਬਾਈ, ਪਰ ਸਮੱਸਿਆ ਕੀ ਹੈ, ਮੈਂ ਹੁਣ ਆਪਣਾ ਮਨ ਆਜ਼ਾਦ ਖੜਨ ਤੇ ਹੀ ਬਣਾਇਆ ਹੋਇਆ, ਇਹਦੇ ਤੇ ਵਿਚਾਰ ਕਰਾਂਗੇ। ਪਰ ਵੈਸੇ ਮੇਰਾ ਜਿਹੜਾ ਮੋਸਟ ਪ੍ਰੋਬੇਬਲੀ ਜਿਹੜਾ ਗੱਲ ਹੈ ਵੀ ਮੈਂ ਆਜ਼ਾਦ ਹੀ ਲੜੂੰਗਾ, ਮੈਨੂੰ ਰਿਸਪੌਂਸ ਹੈ, ਜੇ ਮੈਂ ਜਿੱਤ ਗਿਆ, ਬਾਕੀ ਸਾਰਾ ਜਿਹੜਾ ਵੈ ਹੁੰਜਾ ਫੇਰ ਜਿੱਤ ਜਦੋਂ ਹੋ ਗਈ, ਫਿਰ ਆਪੇ ਹੀ ਸਭ ਕੁਝ ਠੀਕ ਹੈ। ਲੋਕਾਂ ਨੇ ਕਹਿਣਾ ਵੀ ਯਾਰ ਆਹ ਬੰਦਾ ਯਾਰ ਜਿੱਤ ਗਿਆ, ਇਹ ਵਿਚਾਰ ਜਿੱਤ ਗਏ, ਇਹ ਕੰਮ ਕਰਨ ਵਾਲਾ ਬੰਦਾ ਹੈ, ਤੁਹਾਨੂੰ ਸਹੀ ਮੈਂਬਰ ਪਾਰਲੀਮੈਂਟ ਲੁਧਿਆਣੇ ਦਾ ਮਿਲ ਜਾਣਾ, ਤੁਸੀਂ ਸਿਮਰਨਦੀਪ ਸਿੰਘ ਨੂੰ ਵੱਧ ਤੋਂ ਵੱਧ ਵੋਟ ਪਾਓ। ਹਾਂਜੀ, ਮੈਂ ਆਪਣੀ ਗੱਲ ਤੇ ਬਿਲਕੁਲ ਕਾਇਮ ਚੱਲ ਰਿਹਾ ਵਾਂ, ਮੈਂ ਕਿਤੇ ਵੀ ਡਿਲੇ ਨਹੀਂ ਕੀਤਾ, ਮੇਰਾ ਸਾਰਾ ਕੁਝ ਠੀਕ ਹੈ। ਮੈਨੂੰ ਜਿੰਨਾ ਮਰਜ਼ੀ ਰੋਕਣ ਦੀ ਕੋਸ਼ਿਸ਼ ਕਰ ਲੈਣ, ਪਰ ਮੈਂ ਜਿੱਤੂੰਗਾ, ਮੈਂ ਕੰਮ ਕਰੂੰਗਾ ਹੀ ਕਰੂੰਗਾ। ਹੁਣ ਲੋਕਾਂ ਨੇ ਤਿੰਨ ਵਾਰੀ ਮੈਨੂੰ ਦਿੱਤਾ ਜਿੱਦਾਂ ਰਿਸਪੌਂਸ, ਹੁਣ ਲੋਕਾਂ ਦੇ ਵਿੱਚ ਬਦਲਾਅ ਆ ਗਿਆ। ਇਹ ਹੁਣ ਨਵਾਂ ਚਿਹਰਾ ਹੈ, ਲੇਟੈਸਟ ਜਿਹੜੀ ਅਪਡੇਸ਼ਨ ਹੈ, ਲੋਕਾਂ ਨੂੰ ਪਤਾ ਲੱਗ ਗਿਆ ਵੀ ਜਵਾਨ ਖੂਨ ਹੈ, ਵੀ ਇਹ ਕੰਮ ਕਰ ਦੇਗਾ, ਸੂਝ-ਬੂਝ ਵਾਲਾ ਆਦਮੀ ਹੈ, ਹੋਸ਼ ਔਰ ਜੋਸ਼ ਨਾਲ ਅਸੀਂ ਚੱਲ ਰਹੇ ਹਾਂ, ਦੋਨਾਂ ਨੂੰ ਢੰਗ ਤਰੀਕੇ ਨਾਲ ਬੈਲੈਂਸ ਬਣਾ ਕੇ ਚੱਲ ਰਹੇ ਹਾਂ, ਸਾਨੂੰ ਵਧੀਆ ਸਿੱਟੇ ਮਿਲਣਗੇ। ਔਰ ਲੋਕ ਜਿਹੜੇ ਉਮੀਦ ਕਰਦੇ ਨੇ, ਉਹਨਾਂ ਲਈ ਤਾਂ ਮੈਂ ਜਿੱਤਿਆ ਹੋਇਆ। ਉਹ ਕਹਿੰਦੇ ਸਾਡਾ ਮੈਂਬਰ ਪਾਰਲੀਮੈਂਟ ਲੁਧਿਆਣਾ ਤੂੰ ਹੀ ਹੈ ਸਿਮਰਨਦੀਪ ਸਿੰਘ, ਅਸੀਂ ਤੈਨੂੰ ਵੋਟ ਪਾਣੀ ਹੈ। ਬਸ ਉਡੀਕ ਰਹੇ ਨੇ, ਇੱਕ ਤਰੀਕ ਨੂੰ ਵੋਟਾਂ ਪਾ ਦੇਣੀਆਂ, ਬਸ ਚਾਰ ਤਰੀਕ ਨੂੰ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ, ਫਿਰ ਤੁਸੀਂ ਆਪ ਹੀ ਮੰਨ ਜਾਣਾ। ਬਾਕੀ ਜੋ ਵੀ ਹੋਏਗਾ, ਅਸੀਂ ਕਿਸੇ ਵੀ ਗੱਲ ਤੋਂ ਘਬਰਾਉਂਦੇ ਨਹੀਂ, ਅਸੀਂ ਉਹਨੂੰ ਐਕਸੈਪਟ ਕਰਾਂਗੇ। ਧੰਨਵਾਦ।